ਲਓ ਜੀ ਸੰਗਤ ਜੀ, ਸਵੇਰ ਦੇ ਵੱਜੇ ਨੇ ਜੀ ਪੌਣੇ ਅੱਠ ਤੇ ਤਕਰੀਬਨ ਅੱਠ ਵਜੇ ਚੱਲ ਪਾਂਗੇ। ਤੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ bikaner ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਇੱਥੋਂ ਹੁਣ ਅਸੀਂ ਚਾਲੇ ਮਾਰਨ ਲੱਗੇ ਆ ਤੇ ਅੱਜ ਦੇਖਦੇ ਆ, ਸਫ਼ਰ ਕਰਦੇ ਆ ਹੌਲੀ ਹੌਲੀ ਤੇ ਵਾਹਿ ਵਾਹਿਗੁਰੂ ਭਲਾ ਕਰੇ ਤੇ ਸਫ਼ਰ ਹੌਲੀ ਹੌਲੀ ਕੱਢਦੇ ਆ ਤੇ ਚੱਲਦੇ ਆ ਹੁਣ ਪੰਜਾਬ ਵੱਲ ਨੂੰ। ਅੱਜ ਕੋਸ਼ਿਸ਼ ਆ ਕਿ ਪੰਜਾਬ 'ਚ ਵੜ ਜਾਂਗੇ।
ਹੇ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਹੈ, ਅੰਗ ਸੰਗ ਹੋ ਕੇ ਸਹਾਈ ਹੋਣਾ। ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਦਿਨ ਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੋਂ ਆਗਰਾ ਜੀ ਪੰਜ ਸੌ ਤੇ ਪੈਂਤੀ ਕਿਲੋਮੀਟਰ। ਅਸੀਂ ਮੈਂ ਤਕਰੀਬਨ bikaner ਤੋਂ ਪੰਦਰਾਂ ਮਿੰਟ ਹੋ ਗਏ ਮੈਨੂੰ ਚੱਲਿਆ ਨੂੰ ਤੇ bikaner ਦੇ ਬਾਹਰ ਨਿਕਲਿਆ ਹਲੇ ਮੈਂ। ਤੇ ਇੱਥੋਂ ਹੁਣ ਮੈਂ ਭਾਰਤਮਾਲਾ ਜਿਹੜਾ ਰੋਡ ਆ ਉਹਦੇ ਉੱਤੇ ਚੜਾਂਗਾ ਤੇ ਤਕਰੀਬਨ bikaner ਤੋਂ ਤਿੰਨ ਸੌ ਤੇ ਦਸ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਉਹ ਬਠਿੰਡੇ ਤੱਕ ਆ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਅੱਜ ਦੇਖਦੇ ਆ ਬਠਿੰਡੇ ਤੱਕ ਪਹੁੰਚਦੇ ਆ ਤੇ ਜੋ ਵੀ ਅੱਜ ਰਸਤੇ ਦਾ ਹੋਏਗਾ ਉਹ ਤੁਹਾਨੂੰ ਦਿਖਾਉਂਦਾ ਚੱਲਾਂਗਾ। ਤੇ ਸਫ਼ਰ ਜਿਹੜਾ ਬੜਾ ਆਨੰਦਮਈ ਚੱਲ ਚੱਲ ਰਿਹਾ ਸੀਗਾ ਤੇ ਗਿੱਲ ਸਾਹਿਬ ਨੂੰ ਵਾਪਸ ਜਾਣਾ ਪਿਆ। ਤੇ ਚਲੋ ਕੋਈ ਨਾ, ਵਾਹਿਗੁਰੂ ਭਲਾ ਕਰੇ ਉਹਨਾਂ ਦਾ ਵੀ, ਤੰਦਰੁਸਤੀਆਂ ਰੱਖਣ ਸਭ ਦੀਆਂ। ਤੇ ਇੱਥੋਂ ਤਕਰੀਬਨ ਜਿਹੜਾ ਵਾ ਉਹ ਦੋ ਸੌ ਤੇ ਪਚਾਨਵੇਂ ਕਿਲੋਮੀਟਰ ਜਿਹੜਾ ਸਫ਼ਰ ਆ ਹਲੇ ਹੋਰ ਹੈਗਾ ਵਾ ਤੇ ਹੁਣ ਭਾਰਤਮਾਲਾ ਪ੍ਰੋਜੈਕਟ ਤੇ ਚੜ ਜਾਵਾਂਗਾ ਮੈਂ। ਬਹੁਤ ਸੋਹਣਾ bikaner ਸ਼ਹਿਰ ਸੀਗਾ ਤੇ ਇਹਨੂੰ ਅੱਜ ਛੱਡ ਚੱਲੇ ਅਸੀਂ। ਇਹ ਆ ਜੀ ਸਾਹਮਣੇ ਭਾਰਤਮਾਲਾ ਰੋਡ, ਜਿਹੜਾ bikaner ਤੋਂ ਹਨੂਮਾਨਗੜ੍ਹ ਸਿੱਧਾ bathinda ਜਾਏਗਾ ਤੇ ਗੁਜਰਾਤ ਤੋਂ ਸਿੱਧਾ ਆ ਰਿਹਾ ਏ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਤੇ ਪਿਛਲੇ ਦਿਨੀ ਮੈਂ ਇਕੱਲਾ ਸੀਗਾ, ਗਿੱਲ ਸਾਹਿਬ ਘਰੇ ਚਲੇ ਗਏ ਸੀ, ਕੋਈ ਕੰਮ ਹੀ ਐਮਰਜੈਂਸੀ ਇਹੋ ਜਿਹਾ ਸੀਗਾ ਤੇ ਉਹ ਵਾਪਸ ਚਲੇ ਗਏ। ਤੇ ਮੈਂ ਕੱਲ bikaner ਪਹੁੰਚ ਗਿਆ ਸੀਗਾ, ਪਿਛਲੀ ਵੀਡੀਓ ਤੁਸੀਂ ਦੇਖੀ ਹੋਏਗੀ। ਤੇ ਅੱਜ ਵਾਲੀ ਜਿਹੜੀ ਵੀਡੀਓ ਆ ਉਹ ਮੈਂ ਤਕਰੀਬਨ ਇੱਥੋਂ ਅੱਸੀ ਪਚਾਸੀ ਕਿਲੋਮੀਟਰ bikaner ਤੋਂ ਸਫ਼ਰ ਕਰਕੇ ਤੇ ਸਵੇਰੇ ਥੋੜਾ ਜਿਹਾ ਜਲਦੀ ਤੁਰ ਗਿਆ ਸੀਗਾ, ਤਕਰੀਬਨ ਅੱਠ ਵਜੇ ਤੋਂ ਪਹਿਲਾਂ ਹੀ ਤੁਰ ਪਿਆ ਸੀਗਾ ਮੈਂ। ਤੇ ਹੁਣ ਅੱਸੀ ਪਚਾਸੀ ਕਿਲੋਮੀਟਰ ਸਫ਼ਰ ਕਰਕੇ ਇੱਕ
ਢਾਬੇ ਤੇ ਰੁਕੇ ਆ। ਤੇਲ ਵੀ ਮੇਰੇ ਕੋਲ ਹੈ ਨਹੀਂ ਸੀਗਾ ਤੇ ਇਸ ਹਾਈਵੇ ਤੇ ਤੇਲ ਪੈਟਰੋਲ ਪੰਪ ਵੀ ਨਹੀਂ ਆਉਂਦੇ, ਤੇ ਮੈਂ ਇਹਨਾਂ ਕੋਲ ਥੋੜਾ ਜਿਹਾ ਪੈਟਰੋਲ ਲੈ ਕੇ ਤੇ ਪਾ ਕੇ ਤੇ ਹੁਣ ਚਾਹ ਛਕੀ, ਆਪਣੇ 'ਚ ਵੀ ਥੋੜਾ ਪੈਟਰੋਲ ਪਾਇਆ ਤੇ ਲੰਗਰ ਪਾਣੀ ਤੇ ਕੋਈ ਛਕਿਆ ਨਹੀਂ ਹਲੇ। ਸਵੇਰ ਦੇ ਵੱਜੇ ਨੇ ਸਵਾ ਦਸ। ਹੁਣ ਇੱਥੋਂ ਤਕਰੀਬਨ ਚੱਲਣ ਦੀ ਤਿਆਰੀ ਆ। ਤੇ ਇਹ ਢਾਬਾ ਸੀਗਾ ਛੋਟਾ ਜਿਹਾ, ਜਿੱਥੋਂ ਪੈਟਰੋਲ ਵੀ ਮਿਲਿਆ ਤਾਂ ਚਾਹ ਵੀ ਪੀਤੀ ਹੈ। ਤੇ ਲੰਗਰ ਪ੍ਰਸ਼ਾਦਾ ਵੀ ਹੈਗਾ ਸੀਗਾ, ਲੇਕਿਨ ਉਹ ਮੈਂ ਛਕਿਆ ਨਹੀਂ ਆ। ਤੇ ਇਹ ਆਪਣਾ ਮੋਟਰਸਾਈਕਲ ਤਿਆਰ ਆ ਫਿਰ ਅਗਲੇ ਸਫ਼ਰਾਂ ਵਾਸਤੇ। ਤੇ ਅੱਜ ਦਾ ਜਿਹੜਾ ਟੋਟਲ ਸਫ਼ਰ ਸੀਗਾ, ਉਹ ਅੱਜ ਦਾ ਜਿਹੜਾ ਸਫ਼ਰ ਆ ਉਹ ਤਕਰੀਬਨ ਤਿੰਨ ਸੌ ਤੇ ਦਸ ਕਿਲੋਮੀਟਰ ਦਾ ਸੀਗਾ ਤੇ ਅੱਸੀ ਪਚਾਸੀ ਨੱਬੇ ਕਿਲੋਮੀਟਰ ਦੇ ਕਰੀਬ ਮੈਂ ਕਰ ਚੁੱਕਾ ਹੁਣ ਤੱਕ। ਤੇ ਬਾਕੀ ਦਾ ਜਿਹੜਾ ਸਫ਼ਰ ਵਾ ਉਹ ਹੌਲੀ ਹੌਲੀ ਪੰਜਾਹ ਦੀ ਸਪੀਡ ਤੇ ਮੈਂ ਕਰਦਾ ਵਾਂ, ਭਾਵੇਂ ਭਾਰਤਮਾਲਾ ਰੋਡ ਆ, ਲੇਕਿਨ ਆਰਾਮ ਨਾਲ ਜਾਓ। ਤਿੰਨ ਥ੍ਰੀ ਲਾਈਨ ਇੱਕ ਬੰਨੇ ਆ, ਦੋ ਲਾਈਨਾਂ ਤੇ ਇੱਕ ਲਾਈਨ ਆਪਣੇ ਵਾਸਤੇ, ਮਤਲਬ ਫ੍ਰੀ ਮੋਟਰਸਾਈਕਲ ਵੀ ਇਹਦੇ ਤੇ ਚੱਲ ਸਕਦਾ ਤੇ ਮੋਟਰਸਾਈਕਲ ਦਾ ਕੋਈ ਟੋਲ ਨਹੀਂ ਲੱਗਦਾ। ਬਹੁਤ ਸੋਹਣਾ ਰੋਡ ਆ। ਤੇ ਚਲੋ ਹੁਣ ਨਿਕਲੀਏ। ਇਹ ਰੈਸਟ ਏਰੀਆ ਸੀਗਾ, ਹਲੇ ਰੈਸਟ ਏਰੀਆ ਤਿਆਰ ਹੁੰਦਾ ਪਿਆ ਵਾ ਵੀ। ਹੁਣ ਇੱਥੋਂ ਨਿਕਲਦੇ ਆ ਅਗਲੇ ਸਫ਼ਰਾਂ ਲਈ।
ਚੱਲ ਪਏ ਆ ਜੀ ਦੁਬਾਰਾ ਤੋਂ। ਚਾਹ ਛਕ ਲਈ ਸੀਗੀ। ਤੇ ਇਹ ਭਾਰਤ ਮਾਲਾ ਜਿਹੜਾ ਰੋਡ ਹੈ ਨਾ, ਇਹ ਬਹੁਤ ਵਧੀਆ ਰੋਡ ਆ। ਇੱਥੇ ਤੇ ਤਕਰੀਬਨ ਚਾਰ ਚੁਫੇਰੇ ਕੋਈ ਵੀ ਡੰਗਰ ਜਾਂ ਕੋਈ ਵੀ ਚੀਜ਼ ਇਹਦੇ ਵਿੱਚ ਨਹੀਂ ਆ ਸਕਦੀ ਤੇ ਇੱਥੇ ਤੁਸੀਂ ਸਫ਼ਰ ਬੜੇ ਆਰਾਮ ਨਾਲ, ਗੱਡੀ ਦੀ ਜਿਹੜੀ ਲਿਮਟ ਵਾ ਉਹ ਸੌ ਦੀ ਲਿਮਟ ਆ ਇੱਥੇ, ਸੌ ਦੀ ਸਪੀਡ ਤੇ ਤੁਸੀਂ ਇੱਥੇ ਗੱਡੀ ਚਲਾ ਸਕਦੇ ਹੋ। ਤੇ ਮੋਟਰਸਾਈਕਲ ਵੀ ਚੜ੍ਹਨਾ ਜਿਹੜਾ ਉਹ ਅਲਾਊਡ ਹੈਗਾ ਇੱਥੇ। ਆਹ ਦੇਖ ਲਓ, ਸੌ ਦੀ ਸਪੀਡ ਲਿਖੀ ਹੈ, ਤੁਸੀਂ ਦੇਖ ਸਕਦੇ ਹੋ। ਸੌ ਤੋਂ ਜ਼ਿਆਦਾ ਲਿਮਟ ਨਹੀਂ ਹੈਗੀ ਇੱਥੇ। ਤੇ ਥਾਂ ਥਾਂ ਤੇ ਕੈਮਰੇ ਲੱਗੇ ਹੋਏ ਆ। ਤੇ ਵੀਡੀਓ ਜਿਹੜੀ ਆ ਜਦ ਉੱਥੇ ਬਣਾਉ ਬਣਾਉ ਬਣਾਈ ਆ ਮੈਂ ਜਿੱਥੇ ਕੈਮਰੇ ਨਹੀਂ ਹੈਗੇ। ਜਗ੍ਹਾ ਜਗ੍ਹਾ ਤੇ ਕੈਮਰੇ ਨੇ, ਰੋਡ ਬਹੁਤ ਵਧੀਆ। ਤੇ ਟਰੱਕ ਵਾਲਾ ਇੱਕ ਬਾਈ ਮਿਲਿਆ ਸੀਗਾ ਤੇ ਟਰੱਕ ਵਾਲਾ ਬਾਈ ਕਹਿ ਰਿਹਾ ਸੀਗਾ ਕਿ ਜਿਹੜਾ ਇਹ ਰੋਡ ਆ, ਇਹ ਰੋਡ ਦਾ ਬਹੁਤ ਆਸਰਾ ਸਾਨੂੰ। ਗੁਜਰਾਤ ਤੋਂ ਸਿੱਧੇ ਚੱਲਦੇ ਨੇ ਤੇ ਸਿੱਧੇ ਪੰਜਾਬ, ਤੇ ਚੌਂਤੀ ਪੈਂਤੀ ਸੌ ਕਹਿੰਦਾ ਟਰੱਕ ਦਾ ਲੱਗਦਾ ਟੋਲ ਤੇ ਬਹੁਤ ਛੇਤੀ ਸਫ਼ਰ ਹੁੰਦਾ ਵਾ। ਲੋਕਲ ਰੋਡ ਤੇ ਜਾਣਾ ਹੋਵੇ ਤੇ ਬਹੁਤ ਟਾਈਮ ਲੱਗਦਾ ਵਾ। ਤੇ ਇੱਥੋਂ ਹਨੂਮਾਨਗੜ੍ਹ ਤਕਰੀਬਨ ਰਹਿ ਗਿਆ ਜੀ ਇੱਕ ਸੌ ਅੱਠ ਨੌ ਕਿਲੋਮੀਟਰ ਤੇ bathinda ਰਹਿ ਗਿਆ ਦੋ ਸੌ ਅੱਠ ਨੌ ਕਿਲੋਮੀਟਰ, ਯਾਨੀ ਕਿ ਸੌ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਮੈਂ ਕਰ ਲਿਆ ਵਾ। ਉਹ ਜੀ ਆਹ ਟਰੱਕ ਜਿਹੜਾ ਅੱਗੇ ਜਾ ਰਿਹਾ ਨਾ, ਇਹ ਬਾਈ ਹੈਗਾ ਜੀ ਸੁਨਾਮ ਤੋਂ ਤੇ ਅਸੀਂ ਇਕੱਠੇ ਬਹਿ ਕੇ ਚਾਹ ਪੀਤੀ ਸੀਗੀ ਤੇ ਮੇਰੇ ਤੋਂ ਪਹਿਲੇ ਚੱਲ ਪਿਆ ਸੀਗਾ ਇਹ। ਤੇ ਹੁਣ ਵੀ ਅੱਗੇ ਮੈਂ ਲੰਘਣ ਲੱਗਾ ਸੀਗਾ ਤੇ ਕਹਿੰਦਾ ਵੀ ਆਓ ਆਰਾਮ ਨਾਲ, ਕੋਈ ਗੱਲ ਨਹੀਂ। ਤੇ ਤਕਰੀਬਨ ਮੇਰੀ ਸਪੀਡ ਪੰਜਾਹ ਦੀ ਆ ਤੇ ਉਹਦੀ ਸਪੀਡ ਸੱਠ ਦੀ ਆ। ਤੇ ਇਹ ਬਾਈ ਜਿਹੜਾ ਗੁਜਰਾਤ ਤੋਂ ਆਇਆ ਵਾ, ਇੱਥੋਂ ਤਕਰੀਬਨ ਹਨੂਮਾਨਗੜ੍ਹ ਰਹਿ ਗਿਆ ਜੀ ਹੁਣ ਸੱਤਰ ਕਿਲੋਮੀਟਰ, ਤੇ ਯਾਨੀ ਕਿ ਤੁਸੀਂ ਕਹਿ ਲਓ bathinda ਇੱਕ ਸੌ ਸੱਤਰ ਕਿਲੋਮੀਟਰ ਇੱਥੋਂ। ਤੇ ਚਲੋ ਸਫ਼ਰ ਵਧੀਆ, ਇਹ ਰੋਡ ਵਧੀਆ ਤੇ ਸਫ਼ਰ ਵੀ ਵਧੀਆ ਚੱਲ ਰਿਹਾ ਵਾ, ਤੇ ਮਾਲਕ ਦੀ ਦਇਆ ਨਾਲ ਅੱਜ ਬਠਿੰਡੇ ਪਹੁੰਚਾਂਗੇ। ਬਹੁਤ ਵਧੀਆ ਸੀਗਾ ਇਹ ਬਾਈ ਦਾ ਸੁਭਾਅ, ਪੈਸੇ ਦੇਣ ਲੱਗਾ ਸੀਗਾ ਚਾਹ ਦੇ, ਮੈਂ ਕਿਹਾ ਨਹੀਂ ਬਾਈ ਕੋਈ ਗੱਲ ਨਹੀਂ। ਤੇ ਗੁਜਰਾਤ ਤੋਂ ਆਇਆ ਸੀਗਾ, ਕੱਲ ਚੱਲਿਆ ਸੀਗਾ ਤੇ ਅੱਜ ਸੁਨਾਮ ਪਹੁੰਚੇਗਾ ਆਪਣੇ ਘਰ। ਬਹੁਤ ਵਧੀਆ ਟਰੱਕ ਡਰਾਈਵਰ ਵੀ ਬਹੁਤ ਵਧੀਆ ਮਿਲਦੇ ਨੇ, ਸੁਭਾਅ ਦੇ ਵਧੀਆ ਨੇ।
ਇਹ ਆ ਰਿਹਾ ਜੀ bikaner ਤੋਂ, ਤੇ ਤਕਰੀਬਨ bikaner ਤੋਂ ਮੈਂ ਡੇਢ ਸੌ ਕਿਲੋਮੀਟਰ, ਇੱਕ ਸੌ ਪੰਤਾਲੀ ਕਿਲੋਮੀਟਰ ਸਫ਼ਰ ਕੀਤਾ ਵਾ। ਇਹ ਜਾ ਰਿਹਾ ਹਨੂਮਾਨਗੜ੍ਹ ਨੂੰ। ਹਨੂਮਾਨਗੜ੍ਹ ਜਿਹੜਾ ਵਾ ਤਕਰੀਬਨ ਸੱਠ ਕਿਲੋਮੀਟਰ ਰਹਿ ਗਿਆ ਇੱਥੋਂ। ਇਸ ਪਾਸੇ ਮੈਂ ਖਲੋਤਾ ਸੀਗਾ ਤੇ ਇਹ ਹਰੀ ਹਰੀ ਜਿਹੜੀ ਆ ਨਾ, ਆ ਦੇਖੋ ਤੁਸੀਂ ਜੀਰਾ, ਜੀਰਾ ਵਾ ਜਿਹੜਾ, ਇਹ ਜੀਰਾ ਬੀਜਿਆ ਹੋਇਆ ਵਾ ਤੇ ਬਹੁਤਾ ਵੱਡਾ ਨਹੀਂ ਇਹ ਹੁੰਦਾ। ਤੇ ਇਹ ਜੀਰੇ ਦੀ ਖੇਤੀ ਹੈ ਕਹਿੰਦੇ। ਜੀਰਾ ਜਿਹੜਾ ਇਹਨੂੰ ਫੁਹਾਰਿਆਂ ਨਾਲ ਹੀ ਪਾਣੀ ਦਿੱਤਾ ਜਾਂਦਾ। ਇਹ ਇਸ ਪਾਸੇ ਤੇ ਤੁਹਾਨੂੰ ਪਤਾ ਫੁਹਾਰਿਆਂ ਦੇ ਨਾਲ ਹੀ ਪਾਣੀ ਚੱਲਦਾ ਵਾ। ਤੇ ਇਹ ਖੇਤੀ ਹੈ ਜੀਰੇ ਦੀ। ਤੇ ਤਾਂ ਉੱਚੇ ਪਹਾੜ ਵੀ ਵੇਖ ਲਓ, ਪਹਾੜਾਂ ਵਾਂਗ ਆ, ਉੱਚੀ ਨੀਵੀਂ ਹੈ ਜ਼ਮੀਨ ਜਿੰਨੀ ਵੀ ਆ, ਸਮਤਲ ਬਿਲਕੁਲ ਬਰਾਬਰ ਨਹੀਂ ਹੈਗੀ। ਇਸ ਪਾਸੇ ਵੀ ਵੇਖ ਲਓ, ਤੇ ਇਹ ਜੀਰਾ ਬੀਜਿਆ ਹੋਇਆ ਵਾ।
ਲਓ ਜੀ ਚੱਲੇ ਜਾ ਰਹੇ ਆ, ਤੇ ਤਕਰੀਬਨ ਇੱਥੋਂ ਜਿਹੜਾ ਵਾ ਹਨੂਮਾਨਗੜ੍ਹ ਜਿਹੜਾ ਵਾ ਉਹ ਰਹਿ ਗਿਆ ਜੀ ਅਠਾਈ ਕਿਲੋਮੀਟਰ, ਤੇ bathinda bathinda ਇੱਕ ਸੌ ਤੇ ਪੱਚੀ ਕਿਲੋਮੀਟਰ, ਤੇ ਅੰਮ੍ਰਿਤਸਰ ਤਿੰਨ ਸੌ ਤੇ ਦਸ ਕਿਲੋਮੀਟਰ। ਇੰਨਾ ਸਫ਼ਰ ਰਹਿ ਗਿਆ ਇੱਥੋਂ। ਤੇ ਜਗ੍ਹਾ ਜਗ੍ਹਾ ਕੈਮਰੇ ਲੱਗੇ ਨੇ, ਇਸ ਕਰਕੇ ਵੀਡੀਓ ਵੀ ਜਿਹੜੀ ਆ ਉਹ ਬੜੇ ਤਰੀਕੇ ਨਾਲ ਬਣਾਉਣੀ ਪੈਂਦੀ ਹੈ। ਇਹ ਸਫ਼ਰ ਬਹੁਤ ਵਧੀਆ ਚੱਲਦਾ ਪਿਆ ਜੀ। ਹੁਣ ਤਕਰੀਬਨ ਦੁਪਹਿਰ ਦਾ ਜਿਹੜਾ ਵਾ ਉਹ ਪੌਣਾ ਇੱਕ ਹੋ ਗਿਆ ਜੀ, ਸਾਢੇ ਬਾਰਾਂ ਪੌਣੇ ਇੱਕ ਦਾ ਟਾਈਮ। ਤੇ ਸਫ਼ਰ ਜਿਹੜਾ ਵਾ ਬਹੁਤ ਵਧੀਆ ਏ, ਇਸ ਰੋਡ ਤੇ ਕਰਨਾ ਬਹੁਤ ਵਧੀਆ ਵਾ, ਭਾਰਤਮਾਲਾ ਰੋਡ। ਤੇ ਹੁਣ ਤਕਰੀਬਨ ਜਿਹੜਾ ਵਾ ਬਠਿੰਡੇ ਦਾ ਸਫ਼ਰ ਜਿਹੜਾ ਵਾ ਸ਼ਾਇਦ ਚਾਰ ਸਾਢੇ ਚਾਰ ਵਜੇ ਤੱਕ ਮੈਂ ਪੂਰਾ ਕਰ ਜਾਵਾਂਗਾ। ਤੇ ਸਿਰਫ ਲੰਗਰ ਪਾਣੀ ਕਿਤੋਂ ਛਕਣਾ ਹੁਣ ਰਾਹ 'ਚ, ਸਵੇਰ ਦਾ ਲੰਗਰ ਹੀ ਛਕਿਆ।
ਹਨੂਮਾਨਗੜ੍ਹ ਤੋਂ ਤਕਰੀਬਨ ਇੱਕ ਸੌ ਹਨੂਮਾਨਗੜ੍ਹ ਤੋਂ ਵੀਹ ਕਿਲੋਮੀਟਰ ਪਹਿਲੇ ਇਹ ਹੈ ਜੀ ਢਾਬਾ ਬਾਲਾਜੀ ਹੋਟਲ, ਤੇ ਬਹੁਤ ਸੋਹਣਾ ਲੰਗਰ ਇੱਥੋਂ ਛਕਿਆ ਵਾ।
ਗਾਜਰ ਦੀ ਸਬਜ਼ੀ ਸੀਗੀ, ਦਹੀਂ ਸੀ ਤੇ ਇੱਕ ਜਿਹੜਾ ਦਹੀਂ ਦੀ ਕੜੀ ਹੁੰਦੀ ਹੈ, ਬਹੁਤ ਸੋਹਣੀ ਬਣਦੀ ਹੈ ਇਸ ਏਰੀਏ 'ਚ ਰਾਜਸਥਾਨ। ਤੇ ਇੱਥੋਂ ਹੈਗਾ ਜੀ ਲੱਖੂ ਵਾਲੀ ਤੇ ਪੀਲੀ ਬੰਗਾ ਦੋ ਕਿਲੋਮੀਟਰ, ਉਹ ਸਾਹਮਣੇ ਬੋਰਡ ਲੱਗਾ ਵਾ। ਤੇ ਇਹ ਰੈਸਟ ਏਰੀਆ 'ਚ ਖੜੇ ਸੀਗੇ। ਹੁਣ ਇਹ ਇਹ ਜਾ ਰਿਹਾ ਭਾਰਤਮਾਲਾ। ਹੁਣ ਇੱਥੋਂ ਚੱਲਦੇ ਆ ਤੇ ਜਿੰਨੇ ਬੰਦੇ ਬੈਠੇ ਆ ਹੋਟਲ ਤੇ, ਇਹ ਸਾਰੇ ਦੇ ਸਾਰੇ ਬੰਦੇ ਜਿਹੜੇ ਆ ਉਹ ਬਹੁਤ ਖੁਸ਼ ਹੋਏ ਮਿਲ ਕੇ ਤੇ ਬਹੁਤ ਪ੍ਰੇਮ ਕੀਤਾ ਇਹਨਾਂ ਨੇ। ਤੇ ਹੁਣ ਨਿਕਲਦੇ ਆ ਇੱਥੋਂ, ਜਾਣਾ ਤਾਂ ਪਰਾਂ ਨੂੰ ਆ, ਮੋਟਰਸਾਈਕਲ ਦਾ ਮੂੰਹ ਉਹਨਾਂ ਨੂੰ ਮੈਂ ਅੱਗੋਂ ਜਾ ਕੇ ਮੁੜਿਆ ਸੀਗਾ। ਚਲਦੇ ਚਲਦੇ ਪਹੁੰਚ ਗਏ ਆ ਜੀ ਦੋ ਸੌ ਤੇ ਦਸ ਕਿਲੋਮੀਟਰ ਤੇ ਟਾਈਮ ਵੱਜਿਆ ਜੀ ਦੁਪਹਿਰ ਦੇ ਦੋ। ਖਲੋਂਦੇ ਖਲਾਂਦੇ ਲੰਗਰ ਪਾਣੀ ਛਕਦੇ ਤੇ ਹਨੂਮਾਨਗੜ੍ਹ ਜਿਹੜਾ ਵਾ ਇਸ ਪਾਸੇ ਆ ਜੀ ਹਨੂਮਾਨਗੜ੍ਹ, ਤੇ ਹਨੂਮਾਨਗੜ੍ਹ ਦੇ ਬਾਹਰ-ਬਾਹਰ ਜਿਹੜਾ ਇਹ ਭਾਰਤਮਾਲਾ ਜਿਹੜਾ ਰੋਡ ਲੰਘਦਾ ਪਿਆ ਵਾ, ਤੇ ਉਹ ਵੀ ਦੇਖ ਲਓ ਤੁਸੀਂ। ਉਹ ਸਾਹਮਣੇ ਇਹ ਹਨੂਮਾਨਗੜ੍ਹ ਤੋਂ ਐਂਟਰ ਕਰਨ ਲਈ ਇਹ ਟੂਲ ਬਣ ਰਿਹਾ, ਟੂਲ ਯਾਨੀ ਕਿ ਭਾਰਤਮਾਲਾ ਦੇ ਉੱਤੇ ਚੜ੍ਹਨ ਲਈ। ਤੇ ਕਾਫੀ ਵੱਡਾ ਸ਼ਹਿਰ ਹੈ ਹਨੂਮਾਨਗੜ੍ਹ ਵੀ। ਤੇ ਇੱਥੋਂ ਹੁਣ ਤਕਰੀਬਨ bathinda ਰਹਿ ਗਿਆ ਜੀ ਅਠਾਨਵੇਂ ਕਿਲੋਮੀਟਰ। ਇੱਧਰ ਨੂੰ ਹੁਣ bathinda ਚੱਲਦੇ ਆ ਤੇ bathinda ਪਹੁੰਚਦੇ ਆ ਸ਼ਾਇਦ ਚਾਰ ਸਾਢੇ ਚਾਰ ਵਜੇ ਤੱਕ ਆਰਾਮ ਨਾਲ ਪਹੁੰਚਾਂਗੇ। ਤੇ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਰਵਾਂਗੇ ਅੱਜ ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ। ਚਲੋ ਚੱਲਦੇ ਆ ਹੁਣ। ਤੇ ਰਸਤੇ 'ਚ ਮੈਨੂੰ ਰੋਕ ਲਿਆ ਸੀਗਾ ਪੁਲਿਸ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਰੋਕ ਲਿਆ ਸੀਗਾ ਕਿ ਸ਼ਾਇਦ ਬੈਗ ਦੇ ਵਿੱਚ ਕੁਝ ਲੈ ਕੇ ਆ ਰਹੇ ਨੇ। ਤੇ ਮੈਂ ਉਹਨਾਂ ਨੂੰ ਉੱਪਰਲਾ ਬੈਗ ਕੱਲਾ ਜਿਹੜਾ ਨਾ ਆਹ ਵਾਲਾ ਇਹ ਖੋਲ੍ਹਿਆ ਤਾਂ ਮੈਂ ਕਿਹਾ ਇਹਦੇ ਵਿੱਚ ਖਾਣੇ ਖੂਣੇ ਦਾ ਸਮਾਨ ਸੀ ਖਾਣ ਦਾ, ਤੇ ਉਹ ਕਹਿੰਦੇ ਵੀ ਥੱਲੜਾ ਬੈਗ ਫਿਰ ਰਹਿਣ ਦਿਓ, ਨਾ ਖੋਲ੍ਹੋ ਤੇ ਜਾਓ ਤੁਸੀਂ। ਤੇ ਬਹੁਤ ਵਧੀਆ ਸੀਗੇ, ਚੰਗੇ ਸੀਗੇ, ਉਹਨਾਂ ਵੇਖ ਕੇ ਕਿਹਾ ਕਿ ਤੁਸੀਂ ਜਾਓ। ਤੇ ਸਫ਼ਰ ਜਿਹੜਾ ਵਾ ਇਹ ਕਾਫੀ ਵਧੀਆ ਰਿਹਾ ਸਾਡਾ, ਲੇਕਿਨ ਥੋੜ੍ਹਾ ਜਿਹਾ ਹੋਰ ਪਾਸੇ ਵੀ ਜਾਣਾ ਸੀਗਾ ਜੋਧਪੁਰ ਵਗੈਰਾ, ਉਹ ਜਾਇਆ ਨਹੀਂ ਗਿਆ। ਚਲੋ ਨੈਕਸਟ ਟਾਈਮ ਸਹੀ। ਇਹ ਆ ਜੀ ਭਾਰਤਮਾਲਾ ਰੋਡ ਤੇ ਹਨੂਮਾਨਗੜ੍ਹ ਇੱਧਰ ਆ। ਹਨੂਮਾਨਗੜ੍ਹ ਵੀ ਹੁਣ ਛੱਡ ਜਾਂਗੇ ਤੇ ਬਠਿੰਡੇ ਪਹੁੰਚਦੇ ਆ। ਇਹ ਭਾਰਤਮਾਲਾ ਰੋਡ ਦੇਖ ਲਓ ਟੁੱਟ ਵੀ ਗਿਆ ਵਾ ਬਈ, ਤੇ ਜਗ੍ਹਾ ਜਗ੍ਹਾ ਤੇ ਪੱਚ ਲਾਏ ਲਾਏ ਜਾ ਰਹੇ ਨੇ। ਇੱਕ ਥਾਂ ਤੋਂ ਕੋਈ ਤਕਰੀਬਨ ਦਸ ਤੋਂ ਬਾਰਾਂ ਕਿਲੋਮੀਟਰ ਜਿਹੜਾ ਰੋਡ ਸੀਗਾ ਉਹ ਬੰਦ ਵੀ। ਤੇ ਇਸ ਪਾਸੇ ਮੇਰੇ ਸੱਜੇ ਪਾਸੇ ਆ ਹਨੂਮਾਨਗੜ੍ਹ, ਤੇ ਇਹਨੂੰ ਪਾਰ ਕਰ ਰਹੇ ਹੁਣ। ਜਗ੍ਹਾ ਜਗ੍ਹਾ ਤੇ ਨਾ ਰੋਡ ਥੋੜਾ ਟੁੱਟਾ ਹੋਇਆ ਵਾ, ਆਹ ਦੇਖ ਲਓ ਜਿਸ ਤਰ੍ਹਾਂ ਪੱਚ ਲਾਏ ਹੋਏ ਆ ਜਗ੍ਹਾ ਜਗ੍ਹਾ ਤੇ, ਤੇ ਰੋਡ ਬੰਦ ਕਰਕੇ ਪੱਚ ਲਾਏ ਜਾ ਰਹੇ ਆ। ਤੇ ਭਾਰਤਮਾਲਾ ਰੋਡ ਆ ਉਹਦਾ, ਪਤਾ ਨਹੀਂ ਸਮਝ ਨਹੀਂ ਆਉਂਦੀ, ਰੋਡ ਖਰਾਬ ਹੀ ਸੀਗਾ ਥੋੜਾ ਜਿਹਾ ਵਿੱਚੋਂ।
ਇਹ ਕਿਸੇ ਸ਼ਹਿਰ ਥਾਣੀ ਲੰਘਦੇ ਪਏ ਆ। ਇਹਦਾ ਇਹ ਰੋਡ ਹੈਗਾ ਜੀ ਐਨ ਐਚ ਚੁਰੰਜਾ, ਤੇ ਬਹੁਤ ਆਸੇ-ਪਾਸੇ ਦੋਨੋਂ ਪਾਸੇ ਟ੍ਰੈਫਿਕ ਹੈਗੀ ਹੈ, ਲੇਕਿਨ ਇਹਦੇ ਉੱਤੇ ਉਹੀ ਹੈ ਜਿਹੜਾ ਭਾਰਤਮਾਲਾ ਤੇ ਚੜਿਆ ਜਿਹੜਾ ਉਹੀ ਚੱਲ ਰਿਹਾ ਵਾ, ਕਾਫੀ ਕਾਫੀ ਟ੍ਰੈਫਿਕ, ਤੇ ਦੂਸਰੇ ਪਾਸੇ ਦੋਨੇ ਪਾਸੇ ਟ੍ਰੈਫਿਕ ਜਿਹੜੀ ਆ ਵਾਧੂ ਆ। ਤੇ ਸੰਤਰਿਆਂ ਦੇ ਬਾਗ ਆ ਗਏ ਹੁਣ ਤੇ ਹਰਿਆਲੀ ਆ ਗਈ ਤੇ ਨੇੜਾ ਤੇੜਾ ਆ ਗਿਆ ਹੁਣ ਪੰਜਾਬ ਦਾ। ਕਿੱਥੋਂ ਪੰਜਾਬ ਸ਼ੁਰੂ ਹੁੰਦਾ ਉਹ ਵੀ ਤੁਹਾਨੂੰ ਲੋਕ ਇਹਦੇ ਦੱਸਦਾ ਮੈਂ।
ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਪੰਜਾਬ ਪਹੁੰਚਣ ਤੇ ਸਾਰਿਆਂ ਦਾ ਮੇਰੇ ਨਾਲ। ਤੇ ਡੱਬ ਵਾਲੀ ਲੰਘ ਆਏ ਆ ਤੇ bathinda ਜਿਹੜਾ ਵਾ ਉਹ ਤਕਰੀਬਨ ਇੱਥੋਂ ਰਹਿ ਗਿਆ ਵਾ ਪੈਂਤੀ ਕੁ ਕਿਲੋਮੀਟਰ। ਤੇ ਸਫ਼ਰ ਅੱਜ ਦਾ ਬੜਾ ਵਧੀਆ ਸੀਗਾ ਤੇ ਸਫ਼ਰ ਸਭ ਤੋਂ ਜ਼ਿਆਦਾ ਸੀਗਾ ਅੱਜ। ਹਾਲੇ ਤੱਕ ਅਸੀਂ ਇੰਨਾ ਸਫ਼ਰ ਨਹੀਂ ਸੀ ਕੀਤਾ ਦੋਵਾਂ ਜਣਿਆਂ ਨੇ। ਅੱਜ ਜਿਹੜਾ ਸਫ਼ਰ ਸੀਗਾ ਸਾਡਾ ਜਿਹੜਾ ਤਿੰਨ ਸੌ ਤੇ ਦਸ ਕਿਲੋਮੀਟਰ ਦਾ ਮੇਰਾ ਇਕੱਲੇ ਦਾ ਸਫ਼ਰ ਸੀਗਾ। ਤੇ ਹੁਣ ਇਸ ਟਾਈਮ ਮੈਂ ਡੱਬ ਵਾਲੀ ਤੋਂ ਅੱਗੇ ਤੇ ਬਠਿੰਡੇ ਤੋਂ ਤਕਰੀਬਨ ਪੈਂਤੀ ਕੁ ਕਿਲੋਮੀਟਰ ਪਹਿਲੇ ਖੜਾ ਵਾਂ। ਤੇ ਪੰਜਾਬ ਦੀ ਜਿਹੜੀ ਆ ਉਹ ਪੰਜਾਬ ਸ਼ੁਰੂ ਹੋ ਗਿਆ। ਪੰਜਾਬ ਤਾਂ ਕਾਫੀ ਦੇਰ ਦਾ ਸ਼ੁਰੂ ਹੋ ਗਿਆ, ਲੇਕਿਨ ਮੈਂ ਖੜ ਖਲੋਤਾ ਨਹੀਂ ਸੀ ਕਿਤੇ, ਰੈਸਟ ਏਰੀਆ ਨਹੀਂ ਸੀ ਕਿਤੇ ਆਇਆ, ਤੇ ਰੋਡ ਦੇ ਉੱਤੇ ਜਿਹੜੀ ਆ ਉਹ ਵੀਡੀਓ ਨਹੀਂ ਬਣਾਈ ਜਾਂਦੀ। ਤੇ ਇਹ ਵੀ ਹੁਣ ਥੱਲਿਓਂ ਦੀ ਆ ਪੁਲ ਬੰਦ ਸੀਗਾ ਤੇ ਟ੍ਰੈਫਿਕ ਸਾਰੀ ਆ ਥੱਲਿਓਂ ਦੀ ਕੱਢੀ ਹੋਈ ਆ ਜਦੋਂ ਕਾਰ ਆ ਰਹੀ ਆ। ਤੇ ਫਿਰ ਵੀ ਮੈਂ ਸਾਈਡ ਤੇ ਮੋਟਰਸਾਈਕਲ ਲਗਾ ਕੇ ਤੇ ਦੋ ਮਿੰਟ ਲਈ ਰੁਕਿਆ। ਤੇ ਸੂਰਜ ਵੀ ਜਿਹੜਾ ਉਹ ਥੱਲੇ ਜਾ ਰਿਹਾ ਹੁਣ ਹੌਲੀ ਹੌਲੀ, ਤੇ ਕਣਕਾਂ ਜਿਹੜੀਆਂ ਨੇ ਉਹ ਐ ਤੇ ਉੱਗੀਆਂ ਨੇ, ਉਹ ਪਰੇ ਥੋੜ੍ਹੀਆਂ ਜਿਹੀਆਂ ਵੱਡੀਆਂ ਨੇ, ਤੇ ਇੱਧਰ ਪੱਠੇ ਬੀਜੇ ਹੋਏ ਆ। ਹੁਣ ਇੱਥੋਂ ਜਿਹੜਾ ਵਾ bathinda ਪਹੁੰਚਦੇ ਹਾਂ ਲਗਭਗ ਕੋਈ ਚਾਲੀ ਪੰਤਾਲੀ ਮਿੰਟ ਲੱਗਣਗੇ ਹੁਣ ਇੱਥੋਂ ਬਠਿੰਡੇ ਤੱਕ ਜਾਂਦੇ।
ਇੱਕੀ ਕਿਲੋਮੀਟਰ। ਤੇ ਸ਼ਾਮ ਨੂੰ ਜਿਹੜੀ ਆ ਉਹ ਢਲਣੀ ਸ਼ੁਰੂ ਹੋ ਗਈ ਆ, ਹਾਲੇ ਹੈਗਾ ਦਿਨ। ਤੇ ਜਾ ਕੇ ਤਕਰੀਬਨ ਦੇਖਦੇ ਹਾਂ ਹਾਜੀ ਰਤਨ ਗੁਰਦੁਆਰਾ ਸਾਹਿਬ, ਜੇ ਰੂਮ ਮਿਲ ਗਿਆ ਤਾਂ ਉੱਥੇ ਰੁਕਾਂਗੇ ਅੱਜ। ਤੇ ਰੋਡ ਬਹੁਤ ਵਧੀਆ ਸੀਗਾ, ਦਿਨੇ ਦਿਨੇ ਖਲੋ ਖਲੋ ਕੇ ਰੈਸਟ ਮਾਰ ਮਾਰ ਕੇ ਸਫ਼ਰ ਅੱਜ ਕੀਤਾ ਵਾ, ਤਾਂ ਵਧੀਆ ਰਿਹਾ ਅੱਜ ਦਾ ਸਫ਼ਰ। ਤੇ ਵਾਹਿਗੁਰੂ ਭਲਾ ਕਰੇ, ਸਫ਼ਰ ਵਧੀਆ ਹੀ ਰਹਿਣ ਸਭ ਦੇ। ਬਹੁਤ ਵਧੀਆ ਰੋਡ ਸੀਗਾ ਤੇ ਤਿੰਨ ਸੌ ਦਸ ਕਿਲੋਮੀਟਰ ਦਾ ਸਫ਼ਰ ਸੀਗਾ ਅੱਜ। ਬਾਕੀ ਜਾ ਕੇ ਮਿਲਦੇ ਹਾਂ ਤੁਹਾਨੂੰ ਬਠਿੰਡੇ।
ਲਓ ਜੀ, ਸੂਰਜ ਵੀ ਸੂਰਜ ਖੜੇ ਸੂਰਜ ਖੜੇ ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ bathinda ਹਾਜੀ ਰਤਨ ਸਾਹਿਬ। ਬਾਕੀ ਇਸ ਵੀ ਇਸ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਗਾ ਮੈਂ ਤੇ ਅਗਲੀ ਵੀਡੀਓ 'ਚ। ਹੁਣ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਰਿਹਾਇਸ਼ ਬਾਰੇ ਗੱਲਬਾਤ ਕਰਦੇ ਹਾਂ ਤੇ ਇੱਥੇ ਅੱਜ ਰੁਕਦੇ ਹਾਂ।
ਇਹ ਸੀ ਜੀ ਅੱਜ ਦੀ ਵੀਡੀਓ, ਤੇ ਅੱਜ ਦੀ ਵੀਡੀਓ 'ਚ ਤਕਰੀਬਨ ਤਿੰਨ ਸੌ ਦਸ ਕਿਲੋਮੀਟਰ ਦਾ ਸਫ਼ਰ ਕਰਕੇ ਤੇ ਗੁਰਦੁਆਰਾ ਸਾਹਿਬ ਪਹੁੰਚੇ ਹਾਂ ਹਾਜੀ ਰਤਨ bathinda. ਕੀ ਹਾਜੀ ਰਤਨ ਦਾ ਕੀ ਇਤਿਹਾਸ ਆ, ਕੱਲ੍ਹ ਅਗਲੀ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਕੱਲ੍ਹ ਜਿਹੜੀ ਵੀਡੀਓ ਆ ਉਹ ਲਾਸਟ ਵੀਡੀਓ ਹੋਏਗੀ ਸਾਡੀ ਘਰ ਤੱਕ, ਗੁਰਦਾਸਪੁਰ ਤੱਕ। ਤੇ ਕੱਲ੍ਹ ਇਸ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰਾਂਗਾ ਮੈਂ, ਤੇ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾਲ ਜੁੜਿਆ, ਤੇ ਉਹ ਸਾਰਾ ਇਸ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗਾ। ਤੇ ਗੁਰਦੁਆਰਾ ਸਾਹਿਬ ਮੈਨੂੰ ਰੂਮ 'ਤੇ ਮਾੜਾ ਮੋਟਾ ਹੀ ਮਿਲਿਆ ਵਾ, ਪਰ ਬਹੁਤ ਵਧੀਆ ਗੁਜ਼ਾਰਾ ਹੋ ਜਾਣਾ, ਕਿਉਂਕਿ ਇੱਥੇ ਨਾ ਸੰਗਤਾਂ ਕਾਫੀ ਆਈਆਂ ਹੋਈਆਂ ਸੀਗੀਆਂ, ਬੱਚਿਆਂ ਦੇ ਪੇਪਰ ਸੀਗੇ ਤੇ ਪਹਿਲ ਉਹਨਾਂ ਨੂੰ ਦਿੱਤੀ ਗਈ ਆ, ਤੇ ਫਿਰ ਵੀ ਮੈਨੂੰ ਰੂਮ ਦੇ ਦਿੱਤਾ ਗਿਆ, ਤੇ ਬਹੁਤ ਬਹੁਤ ਧੰਨਵਾਦ। ਤੇ ਬਾਕੀ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਅੱਜ ਦੀ ਵੀਡੀਓ 'ਚ ਇੰਨਾ ਹੀ। ਸ਼ੁਰੂ ਕੀਤਾ ਸੀਗਾ bikaner ਤੋਂ ਤੇ ਪਹੁੰਚੇ ਹਾਂ bathinda, ਤੇ ਰੋਡ ਬਹੁਤ ਵਧੀਆ ਸੀਗਾ, ਭਾਰਤਮਾਲਾ ਰੋਡ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।